ਹਾਂਜੀ ਬਾਈ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਸਿੱਖ ਕੌਮ ਦੀ ਉਸ ਮਹਾਨ ਬੀਬੀ ਬਾਰੇ ਹੈ ਜਿਸ ਨੇ ਇੱਕ ਵਾਰ Guru Gobind Singh ji ਦਾ ਹੁਕਮ ਮੰਨਣ ਤੋਂ ਵੀ ਇਨਕਾਰ ਕਰ ਦਿੱਤਾ ਸੀ ਤੇ ਇਸ ਬੀਬੀ ਨੇ ਆਪਣਾ ਸਾਰਾ ਪਰਿਵਾਰ ਸਿੱਖ ਕੌਮ ਦੇ ਲੇਖੇ ਲਾ ਦਿੱਤਾ ਸੀ। ਗੋਬਿੰਦ ਸਿੰਘ ਜੀ ਦਾ ਪਰਿਵਾਰ ਨੂੰ ਸਰਸਾ ਨਦੀ ਪਾਰ ਕਰਾਉਣ ਦੇ ਵੇਲੇ ਇਸ ਨੇ ਆਪਣੇ ਮੱਥੇ ਵਿੱਚ ਗੋਲੀ ਖਾ ਕੇ ਸ਼ਹਾਦਤ ਪ੍ਰਾਪਤ ਕੀਤੀ ਸੀ, ਪਰ ਆਪ ਸ਼ਹੀਦ ਹੋਣ ਤੋਂ ਪਹਿਲਾਂ ਇਹਨਾਂ ਨੇ ਕਈ ਮੁਗਲਾਂ ਦੇ ਗਾਟੇ ਲਾਹ ਕੇ ਉਹਨਾਂ ਨੂੰ ਨਰਕਾਂ ਵੱਲ ਤੋਰ ਦਿੱਤਾ ਸੀ। ਇਸ ਬੀਬੀ ਬਾਰੇ ਜਾਣਨ ਤੋਂ ਪਹਿਲਾਂ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਇਹ ਕੌਣ ਸਨ। ਇਹ ਸਨ ਸਿੱਖ ਕੌਮ ਦੇ ਪਹਿਲੇ ਸ਼ਹੀਦ ਬੀਬੀ ਭਿੱਖਾਂ ਜੀ। ਬੀਬੀ ਭਿੱਖਾਂ ਜੀ ਕੌਣ ਸਨ? Guru Gobind Singh ji ਦੇ ਬਚਪਨ ਵਿੱਚ ਇੱਕ ਸਿੰਘ ਹੋਇਆ ਕਰਦੇ ਸਨ, ਬੱਜਰ ਸਿੰਘ। ਬੱਜਰ ਸਿੰਘ ਨੇ Guru Gobind Singh ji ਨੂੰ ਬਚਪਨ ਵਿੱਚ ਹੀ ਘੋੜਸਵਾਰੀ, ਸ਼ਸਤਰ ਵਿੱਦਿਆ, ਰਫਲ ਚਲਾਉਣਾ ਤੇ ਤੀਰ ਕਮਾਨ ਚਲਾਉਣਾ ਸਿਖਾਇਆ ਸੀ ਤੇ ਬੀਬੀ ਭਿੱਖਾਂ ਜੀ ਬਾਬਾ ਬੱਜਰ ਸਿੰਘ ਜੀ ਦੀ ਸਪੁੱਤਰੀ ਸੀ। ਆ ਗਿਆ ਸੀ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਦੀਆਂ ਤਿਆਰੀਆਂ ਚੱਲੀਆਂ ਸਨ। ਉਸ ਸਮੇਂ Guru Gobind Singh ji ਦਾ ਇੱਕ ਸਿੱਖ ਹੋਇਆ ਕਰਦਾ ਸੀ ਚਤਰ ਸਿੰਘ ਬਰਾੜ। ਉਹ ਭੇਸ ਬਦਲ ਕੇ ਵੈਰੀਆਂ ਦੇ ਇਲਾਕੇ ਵਿੱਚ ਜਾਇਆ ਕਰਦਾ ਸੀ ਤੇ ਉੱਥੋਂ ਉਹਨਾਂ ਦੀਆਂ ਸਾਰੀਆਂ ਖਬਰਾਂ ਲਿਆ ਕੇ ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਿਆਂ ਨੂੰ ਦੱਸਿਆ ਕਰਦਾ ਸੀ। ਇਸ ਵਾਰ ਜਦੋਂ ਉਹ ਭੇਸ ਬਦਲ ਕੇ ਪਹਾੜੀ ਇਲਾਕਿਆਂ ਵਿੱਚ ਗਿਆ ਸੀ ਤਾਂ ਉਹਨਾਂ ਨੇ Guru Gobind Singh ji ਨੂੰ ਆ ਕੇ ਦੱਸਿਆ ਸੀ ਕਿ ਅਨੰਦਪੁਰ ਸਾਹਿਬ ਨੂੰ ਬਹੁਤ ਵੱਡੇ ਪੱਧਰ ਤੇ ਘੇਰਾ ਪਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਉਹਨਾਂ ਨੇ ਦੱਸਿਆ ਸੀ ਕਿ ਪਹਾੜੀ ਰਾਜੇ ਕਿਵੇਂ ਕੋਲ ਪਹੁੰਚ ਕਰ ਰਹੇ ਹਨ ਤੇ ਉਹਨਾਂ ਨੂੰ ਦੱਸ ਰਹੇ ਹਨ ਕਿ Guru Gobind Singh ji ਸਾਡੇ ਲਈ ਤਾਂ ਖਤਰਾ ਹੈ ਹੀ ਹੈ, ਪਰ ਜਿਹੜੀ ਰਫ਼ਤਾਰ ਨਾਲ Guru Gobind Singh ਅੱਗੇ ਵਧ ਰਿਹਾ ਹੈ ਉਹ ਆਉਣ ਵਾਲੇ ਟਾਈਮ ਵਿੱਚ ਮੁਗਲ ਸਲਤਨਤ ਲਈ ਵੀ ਖਤਰਾ ਬਣ ਜਾਵੇਗਾ। ਔਰੰਗਜ਼ੇਬ ਤਾਂ ਪਹਿਲਾਂ ਹੀ Guru Gobind Singh ji ਤੋਂ ਖਾਰ ਖਾਂਦਾ ਸੀ ਤੇ ਉਸਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਲਈ ਚਾਰ ਸੂਬਿਆਂ ਦੀ ਫੌਜ ਭੇਜ ਦਿੱਤੀ ਸੀ। ਜਦੋਂ ਇਸ ਗੱਲ ਦਾ Guru Gobind Singh ji ਨੂੰ ਪਤਾ ਚੱਲਿਆ ਤਾਂ Guru Gobind Singh ji ਨੇ ਅਨੰਦਪੁਰ ਸਾਹਿਬ ਵਿਖੇ ਢੰਡੋਰਾ ਪਿਟਵਾ ਦਿੱਤਾ ਸੀ ਕਿ ਜੋ ਪਰਿਵਾਰਾਂ ਵਾਲੇ ਸਿੱਖ ਹਨ ਉਹ ਇੱਥੋਂ ਛੱਡ ਕੇ ਚਲੇ ਜਾਓ। ਦੇਖੋ, ਇਹ Guru Gobind Singh ji ਦੀ ਮਹਾਨਤਾ ਹੀ ਸੀ ਕਿ ਉਹਨਾਂ ਨੇ ਆਪਣੇ ਪਰਿਵਾਰ ਦੀ ਥਾਂ ਤੇ ਹੋਰਾਂ ਦੇ ਪਰਿਵਾਰਾਂ ਨੂੰ ਕਿਹਾ ਸੀ ਕਿ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ। ਫਿਰ ਇੱਕ ਸਿੱਖ ਆਉਂਦਾ ਹੈ, ਉਹ Guru Gobind Singh ji ਨੂੰ ਦੱਸਦਾ ਹੈ ਕਿ ਸਾਰੇ ਪਰਿਵਾਰ ਲਗਭਗ ਅਨੰਦਪੁਰ ਸਾਹਿਬ ਛੱਡ ਕੇ ਚਲੇ ਗਏ ਹਨ। ਇੱਕ ਪਰਿਵਾਰ ਹੈ ਜੋ ਅਨੰਦਪੁਰ ਛੱਡਣ ਨਾ ਛੱਡਣ ਦੀ ਜਿੱਦ ਉੱਤੇ ਅੜਿਆ ਹੋਇਆ ਹੈ। ਉਹ ਪਰਿਵਾਰ ਸੀ ਬੀਬੀ ਭਿੱਖਾਂ ਜੀ ਦਾ। ਗੋਬਿੰਦ ਸਿੰਘ ਜੀ ਬੀਬੀ ਭਿੱਖਾਂ ਜੀ ਦੇ ਘਰ ਵਾਲੇ ਨੂੰ ਬੁਲਾਉਂਦੇ ਹਨ, ਜਿਨ੍ਹਾਂ ਦਾ ਨਾਂ ਸੀ ਭਾਈ ਆਲਮ ਸਿੰਘ ਚੱਕਣਾ। ਇਹ ਆਲਮ ਸਿੰਘ ਨੱਚਣਾ ਜੀ ਕੌਣ ਸਨ?
ਇਹ ਬੀਬੀ ਭਿੱਖਾਂ ਜੀ ਦੇ ਘਰ ਵਾਲੇ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਬੀਬੀ ਭਿੱਖਾਂ ਜੀ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ ਸਨ ਕਿ ਆਲਮ ਸਿੰਘ ਨੱਚਣਾ ਜੀ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਰਿਸ਼ਤਾ ਕਰਵਾਇਆ ਸੀ ਬੀਬੀ ਭਿੱਖਾਂ ਜੀ ਦਾ। ਤੇ ਆਲਮ ਸਿੰਘ ਨੱਚਣਾ ਨਾਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਰੱਖਿਆ ਸੀ ਆਲਮ ਸਿੰਘ ਨੱਚਣਾ ਜੀ ਦਾ, ਕਿਉਂਕਿ ਉਹ ਬਹੁਤ ਜ਼ਿਆਦਾ ਫੁਰਤੀਲੇ ਸਨ, ਹੱਸਦੇ ਖੇਡਦੇ ਹੀ ਰਹਿੰਦੇ ਸਨ, ਉਹਨਾਂ ਵਿੱਚ ਬਹੁਤ ਜ਼ਿਆਦਾ ਐਨਰਜੀ ਸੀ। ਇਸ ਕਰਕੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਭਾਈ ਤੂੰ ਤਾਂ ਹਮੇਸ਼ਾ ਨੱਚਦਾ ਹੀ ਰਹਿਣਾ ਹੈ, ਇਸ ਕਰਕੇ ਤੇਰਾ ਨਾਂ ਹੈ ਆਲਮ ਸਿੰਘ ਨੱਚਣਾ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।